यो ਵੀਰ, ਭਲਾਈ का जमाना ही नहीं रहा आजकल। किसी ਨੂੰ ਕੋਈ ਸਲਾਹ ਨਾ ਦਿਆ ਕਰੋ, ਬਾਅਦ ਮੇਂ ਛਿੱਤਰੇ ਪਏ। ਇਹ ਜਿੰਮ ਕੇ ਵਿੱਚ ਇੱਕ ਆਂਟੀ ਦੇਖ ਲੈ, ਰੋਜ਼ ਮੈਨੂੰ ਉਲਾਂਭੇ ਦੇ ਰਹੀ, ਕਹਾ ਲਾਡੇ, ਵਜ਼ਨ ਘੱਟ ਕਰਨੇ ਕੋਈ ਦਵਾਈ ਦੱਸ, ਵਜ਼ਨ ਘੱਟ ਕਰਨੇ ਕੋਈ ਦਵਾਈ ਦੱਸ। ਉਸ ਨੂੰ ਮੈਂ ਇੱਕ ਦਵਾਈ ਦੱਸੀ ਵੀ ਯੋ ਦਵਾਈ ਖਾ, ਤੇਰਾ ਵਜ਼ਨ ਘਟ ਜਾਏਗਾ। ਔਰ ਅੱਜ ਸਵੇਰਿਓਂ ਦੇਖ ਲੈ, ਜਿੰਮ ਮਾ ਉਸਨੇ ਮੈਨੂੰ ਉਲਾਂਭਾ ਵੀ ਦੇ ਤਿਆ। ਔਰ ਮੈਨੂੰ ਕਹਿ ਰਹੀ, ਕਹੇ ਲਾਡੇ, ਜਿਹੜੀ ਤੂੰ ਦਵਾਈ ਮੈਨੂੰ ਦਈ ਤੀ, ਵਾ ਦਵਾਈ ਖਾ ਖਾ ਕਹ ਰਹੀ ਮੇਰੇ ਮੂੰਹ ਕੇ ਵਿੱਚ ਛਾਲੇ ਹੋ ਗਏ। ਔਰ ਮੈਂ ਉਸਨੂੰ ਕਿਹਾ, ਛਾਲੇ ਹੋਏਂਗੇ ਤਾਂ ਹੀ ਤੇਰਾ ਵਜ਼ਨ ਘਟੇਗਾ। ਸਾਰਾ ਦਿਨ तो ਮੂੰਹ ਤੇਰਾ ਬੱਕਰੀ ਕੀ ਤਰ੍ਹਾਂ ਚੱਲ ਰਿਹਾ। ਮੂੰਹ ਬੰਦ ਹੋਵੇਗਾ ਤਾਂ ਹੀ ਵਜ਼ਨ ਘਟੇਗਾ। ਗੋਲੀ ਨੇ ਤਾਂ ਤੇਰੇ ਮੂੰਹ ਮਾ ਛਾਲੇ ਤਾਂ ਹੀ ਕਰੇ ਵੀ ਤੇਰੇ ਮੂੰਹ ਮਾ ਛਾਲੇ ਹੋਵੇਂਗੇ, ਤੇਰਾ ਮੂੰਹ ਬੰਦ ਹੋਵੇਗਾ ਪੂਰਾ। ਹੈ ਕੋਈ ਟਾਈਮ ਅੱਜਕੱਲ੍ਹ ਕਿਸੇ ਨੇ ਕੋਈ ਸਲਾਹ ਦੇਣੇ ਦਾ? ਕਰ ਲਿਓ ਵੇਟ ਲੌਸ।